ਜਿੱਦਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇੱਕ ਸੋਚ ਦੀ ਗੱਲ ਹੈ, ਆਪਣੀ ਸੋਚ ਸਾਨੂੰ ਬਦਲਣੀ ਪਏਗੀ, ਯੂਥ ਨੂੰ ਆਪਣੀ ਸੋਚ ਬਦਲਣੀ ਪਏਗੀ, ਕਿਉਂਕਿ ਯੂਥ ਜਾ ਕੇ, ਚਲੋ ਮੈਂ ਨਹੀਂ ਕਹਿੰਦਾ ਕਿ ਹੋਟਲਾਂ 'ਚ ਜਾਂ ਕਿਸੇ ਵੀ ਵਧੀਆ ਥਾਵਾਂ 'ਤੇ ਜਾ ਕੇ ਬਰਥਡੇ ਮਨਾਉਣਾ ਗਲਤ ਗੱਲ ਹੈ, ਪਰ ਸਾਡੇ ਸਮਾਜ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਆਮ ਬੰਦਿਆਂ ਦੇ ਵਿੱਚ, ਗਰੀਬ ਬੰਦਿਆਂ ਦੇ ਵਿੱਚ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਆਸ ਹੁੰਦੀ ਹੈ, ਸਾਡੇ ਕੋਲ ਹੀ ਆਸ ਹੁੰਦੀ ਹੈ, ਜਿਹਦੇ ਜੇਬ 'ਚ ਕੱਖ ਰੱਬ ਨੇ ਪਾਇਆ ਹੈ, ਤੇ ਉਹਨੂੰ ਚਾਹੀਦਾ ਕਿ ਹਾਂ ਉਹ ਲੋਕਾਂ 'ਚ ਵਧੀਆ ਤਰੀਕੇ ਦੇ ਨਾਲ ਉਸ ਚੀਜ਼ ਨੂੰ ਵੰਡ ਕੇ ਆਪਣੀ ਖੁਸ਼ੀ ਮਨਾਏ, ਇੰਸਟੈਡ ਆਫ ਕਿ ਉਹ ਜਿਹੜਾ ਆਪਣਾ ਹੋਟਲਾਂ 'ਚ ਜਾ ਕੇ ਬਰਥਡੇ ਮਨਾਏ ਔਰ ਸਾਰਿਆਂ ਨੂੰ ਦਾਰੂ ਨਸ਼ਿਆਂ ਦੇ ਵਾਲੇ ਪ੍ਰੇਰਿਤ ਕਰੇ, ਤਾਂ ਵਧੀਆ ਕੰਮਾਂ 'ਚ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ, ਨਸ਼ਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ।
ਅੱਛਾ, ਲੋਕਾਂ ਦਾ ਕਾਫੀ ਪਿਆਰ ਮਿਲਿਆ ਤੁਹਾਨੂੰ, ਲੋਕ ਕਾਫੀ, ਕਿਉਂਕਿ ਪਹਿਲੀ ਵਾਰ ਇਹ ਹੋਇਆ ਹੈ ਕਿ ਲੋਕਾਂ ਦੇ ਵਿੱਚ ਕੋਈ ਆਇਆ ਹੈ ਤੇ ਉਹਨਾਂ ਨੂੰ ਇਦਾਂ ਕੰਬਲ ਅਤੇ ਚੱਪਲ ਦੇ ਰਿਹਾ ਹੈਗਾ ਹੈ। ਲੋਕਾਂ ਦੇ ਵਿੱਚ ਕਾਫੀ ਖੁਸ਼ੀ ਹੈ। ਲੋਕ ਕੀ ਕਹਿ ਰਹੇ ਨੇ ਜਦੋਂ ਤੁਸੀਂ ਕੰਬਲ ਵੰਡ ਰਹੇ ਹੋ ਉਹਨਾਂ ਨੂੰ?
ਦੇਖੋ, ਇਹ ਤਾਂ ਪਿਆਰ ਹੈ ਜੀ, ਇਸੇ ਪਿਆਰ ਲਈ ਬੰਦਾ ਆਸ ਹੁੰਦੀ ਹੈ ਮੈਨੂੰ ਕਿ ਚਲੋ ਇਸੇ ਤਰੀਕੇ ਨਾਲ ਲੋਕਾਂ ਦਾ ਪਿਆਰ ਮਿਲਦਾ ਰਹੇ। ਸਮਾਜ 'ਚ ਵਿਚਰਨਾ ਹੈ ਤੇ ਸਾਨੂੰ ਸਮਾਜ ਦੇ ਵਿੱਚ ਰਹਿਣਾ ਪੈਣਾ ਹੈ, ਤਾਂ ਹੀ ਜਿਹੜਾ ਉਹਨਾਂ ਕੋਲ ਪਿਆਰ ਖੱਟਿਆ ਜਾ ਸਕਦਾ ਹੈ। ਆਪਣੀ ਗੱਡੀਆਂ ਕਾਰਾਂ 'ਚ, ਏਸੀ ਵਾਲੇ ਕਮਰਿਆਂ 'ਚ ਜਾਂ ਹੋਟਲਾਂ ਦੇ ਵਿੱਚ ਬਰਥਡੇ ਮਨਾਉਣ ਨਾਲ ਕੋਈ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਪਿਆਰ ਖੱਟਿਆ ਨਹੀਂ ਜਾ ਸਕਦਾ। ਮੇਰੇ ਲਈ ਇਹ ਦੁਆਵਾਂ, ਬਲੈਸਿੰਗਸ ਮੇਰੇ ਲਈ ਜਿਹੜੀਆਂ ਬਹੁਤ ਉੱਪਰ ਨੇ। ਹੋਟਲ ਦੀ ਜਿਹੜੀ ਚੀਜ਼ਾਂ ਨੇ ਉਹ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ। ਜਿੱਦਾਂ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇੱਕ ਸੋਚ ਦੀ ਗੱਲ ਹੈ, ਆਪਣੀ ਸੋਚ ਸਾਨੂੰ ਬਦਲਣੀ ਪਏਗੀ, ਯੂਥ ਨੂੰ ਆਪਣੀ ਸੋਚ ਬਦਲਣੀ ਪਏਗੀ, ਕਿਉਂਕਿ ਯੂਥ ਜਾ ਕੇ, ਚਲੋ ਮੈਂ ਨਹੀਂ ਕਹਿੰਦਾ ਕਿ ਹੋਟਲਾਂ 'ਚ ਜਾਂ ਕਿਸੇ ਵੀ ਵਧੀਆ ਥਾਵਾਂ 'ਤੇ ਜਾ ਕੇ ਬਰਥਡੇ ਮਨਾਉਣਾ ਗਲਤ ਗੱਲ ਹੈ, ਪਰ ਸਾਡੇ ਸਮਾਜ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਆਮ ਬੰਦਿਆਂ ਦੇ ਵਿੱਚ, ਗਰੀਬ ਬੰਦਿਆਂ ਦੇ ਵਿੱਚ, ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਆਸ ਹੁੰਦੀ ਹੈ, ਸਾਡੇ ਕੋਲ ਹੀ ਆਸ ਹੁੰਦੀ ਹੈ, ਜਿਹਦੇ ਜੇਬ 'ਚ ਕੱਖ ਰੱਬ ਨੇ ਪਾਇਆ ਹੈ, ਤੇ ਉਹਨੂੰ ਚਾਹੀਦਾ ਕਿ ਹਾਂ ਉਹ ਲੋਕਾਂ 'ਚ ਵਧੀਆ ਤਰੀਕੇ ਦੇ ਨਾਲ ਉਸ ਚੀਜ਼ ਨੂੰ ਵੰਡ ਕੇ ਆਪਣੀ ਖੁਸ਼ੀ ਮਨਾਏ, ਇੰਸਟੈਡ ਆਫ ਕਿ ਉਹ ਜਿਹੜਾ ਆਪਣਾ ਹੋਟਲਾਂ 'ਚ ਜਾ ਕੇ ਬਰਥਡੇ ਮਨਾਏ ਔਰ ਸਾਰਿਆਂ ਨੂੰ ਦਾਰੂ ਨਸ਼ਿਆਂ ਦੇ ਵਾਲੇ ਪ੍ਰੇਰਿਤ ਕਰੇ, ਤਾਂ ਵਧੀਆ ਕੰਮਾਂ 'ਚ ਵੀ ਪ੍ਰੇਰਿਤ ਕਰਨਾ ਚਾਹੀਦਾ ਹੈ, ਨਸ਼ਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ।
ਅੱਛਾ, ਲੋਕਾਂ ਦਾ ਕਾਫੀ ਪਿਆਰ ਮਿਲਿਆ ਤੁਹਾਨੂੰ, ਲੋਕ ਕਾਫੀ, ਕਿਉਂਕਿ ਪਹਿਲੀ ਵਾਰ ਇਹ ਹੋਇਆ ਹੈ ਕਿ ਲੋਕਾਂ ਦੇ ਵਿੱਚ ਕੋਈ ਆਇਆ ਹੈ ਤੇ ਉਹਨਾਂ ਨੂੰ ਇਦਾਂ ਕੰਬਲ ਅਤੇ ਚੱਪਲ ਦੇ ਰਿਹਾ ਹੈਗਾ ਹੈ। ਲੋਕਾਂ ਦੇ ਵਿੱਚ ਕਾਫੀ ਖੁਸ਼ੀ ਹੈ। ਲੋਕ ਕੀ ਕਹਿ ਰਹੇ ਨੇ ਜਦੋਂ ਤੁਸੀਂ ਕੰਬਲ ਵੰਡ ਰਹੇ ਹੋ ਉਹਨਾਂ ਨੂੰ?
ਦੇਖੋ, ਇਹ ਤਾਂ ਪਿਆਰ ਹੈ ਜੀ। ਇਸੇ ਪਿਆਰ ਲਈ ਬੰਦਾ ਆਸ ਹੁੰਦੀ ਹੈ ਮੈਨੂੰ ਕਿ ਚਲੋ ਇਸੇ ਤਰੀਕੇ ਨਾਲ ਲੋਕਾਂ ਦਾ ਪਿਆਰ ਮਿਲਦਾ ਰਹੇ। ਸਮਾਜ 'ਚ ਵਿਚਰਨਾ ਹੈ ਤੇ ਸਾਨੂੰ ਸਮਾਜ ਦੇ ਵਿੱਚ ਰਹਿਣਾ ਪੈਣਾ ਹੈ, ਤਾਂ ਹੀ ਜਿਹੜਾ ਉਹਨਾਂ ਕੋਲ ਪਿਆਰ ਖੱਟਿਆ ਜਾ ਸਕਦਾ ਹੈ। ਆਪਣੀ ਗੱਡੀਆਂ ਕਾਰਾਂ 'ਚ, ਏਸੀ ਵਾਲੇ ਕਮਰਿਆਂ 'ਚ ਜਾਂ ਹੋਟਲਾਂ ਦੇ ਵਿੱਚ ਬਰਥਡੇ ਮਨਾਉਣ ਨਾਲ ਕੋਈ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਪਿਆਰ ਖੱਟਿਆ ਨਹੀਂ ਜਾ ਸਕਦਾ। ਮੇਰੇ ਲਈ ਇਹ ਦੁਆਵਾਂ, ਬਲੇਸਿੰਗਸ ਮੇਰੇ ਲਈ ਜਿਹੜੀਆਂ ਬਹੁਤ ਉੱਪਰ ਨੇ। ਹੋਟਲ ਦੀ ਜਿਹੜੀ ਚੀਜ਼ਾਂ ਨੇ, ਉਹ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ।